ਕਿਸਾਨ ਅੰਦੋਲਨ ਦੋ ਜੋ ਪਿਛਲੇ ਤਿੰਨ ਸੌ ਚੌਂਹਠ ਦਿਨਾਂ ਤੋਂ ਚੱਲ ਰਿਹਾ ਹੈ ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰ ਤੇ, ਪਿਛਲੇ ਸਤੱਤਰ ਦਿਨਾਂ ਤੋਂ ਖਨੌਰੀ ਮੋਰਚੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ 'ਤੇ ਨੇ। ਕੁਛ ਦਿਨ ਪਹਿਲਾਂ ਉਹਨਾਂ ਨੇ ਮੈਡੀਕਲ ਸੁਵਿਧਾ ਲੈਣੀ ਸ਼ੁਰੂ ਕੀਤੀ ਸੀ, ਡ੍ਰਿਪ ਗਲੂਕੋਜ਼ ਇਹਨਾਂ ਨੂੰ ਦਿੱਤੀ ਜਾ ਰਹੀ ਸੀ, ਡ੍ਰਿਪ ਲਗਾਈ ਹੋਈ ਸੀ ਤੇ ਛੇ ਦਿਨ ਪਹਿਲੋਂ ਉਹਨਾਂ ਦੇ ਜਿਹੜੀ ਹੱਥਾਂ ਦੀਆਂ ਨਾੜੀਆਂ ਜਿੱਥੇ ਆਪਾਂ ਗਲੂਕੋਜ਼ ਲਗਾਉਣੇ ਆ ਉਹ ਬੰਦ ਹੋ ਗਈਆਂ ਸੀ। ਜਦੋਂ ਹੀ ਗਲੂਕੋਜ਼ ਲਗਾਉਂਦੇ ਸੀ ਉਹ ਚੱਲਦੀ ਨਹੀਂ ਸੀ, ਨਾੜਾਂ ਲੱਭਣੀਆਂ ਜਿਹੜੀਆਂ ਉਹਨਾਂ ਦੀ ਵੇਨ ਲੱਭਣੀ ਮੁਸ਼ਕਲ ਹੋ ਰਹੀ ਸੀ। ਤੇ ਇਹ ਡਾਕਟਰਾਂ ਦਾ ਕਹਿਣਾ ਸੀ ਵੀ ਅਗਰ ਜਿਹੜੀਆਂ ਮੇਨ ਨਾੜਾਂ ਨੇ ਦੋ, ਅਗਰ ਉਹਨਾਂ 'ਚ ਡ੍ਰਿਪ ਲਗਾਉਣੇ ਆ, ਅਗਰ ਉਹ ਵੀ ਬੰਦ ਹੋ ਗਈਆਂ ਤਾਂ ਦਿੱਕਤਾਂ ਆ ਜਾਣਗੀਆਂ। ਤੇ ਅੱਜ ਦੁਬਾਰਾ ਜਿਹੜੀ ਰਜਿੰਦਰਾ ਮੈਡੀਕਲ ਕਾਲਜ ਦੀ ਟੀਮ ਆਈ ਹੋਈ ਸੀ, ਉਹਨਾਂ ਨੇ ਪ੍ਰਯਾਸ ਕੀਤਾ। ਮੌਕੇ ਤੇ ਐਸਐਸਪੀ ਪਟਿਆਲਾ ਨਾਨਕ ਸਿੰਘ ਮੌਜੂਦ ਸੀ, ਏਡੀਸੀ ਪਟਿਆਲਾ ਮੌਜੂਦ ਸੀ ਤੇ ਅੱਜ ਤਕਰੀਬਨ ਸ਼ਾਮ ਨੂੰ ਪੌਣੇ ਛੇ ਵਜੇ ਜਿਹੜੀ ਉਹ ਡ੍ਰਿਪ ਲਗਾਈ ਗਈ ਹੈ। ਤੇ ਲੇਕਿਨ ਉਹ ਦੇਖਦੇ ਕਿੰਨੀ ਦੇਰ ਚੱਲਦੀ ਹੈ, ਕਿਉਂਕਿ ਜਦੋਂ ਲੰਬਾ ਟਾਈਮ ਲਗਾਉਣੇ ਫਿਰ ਸੋਜਸ਼ ਹੋ ਜਾਂਦੀ ਹੈ ਤੇ ਉਹ ਡ੍ਰਿਪ ਬੰਦ ਹੋ ਜਾਂਦੀ ਹੈ। ਤੇ ਇਹ ਦੇਖਣਾ ਸਰਕਾਰ ਨੇ ਹੁਣ ਆਉਣ ਵਾਲੀ ਚੌਦਾਂ ਤਰੀਕ ਫਰਵਰੀ ਨੂੰ ਮੀਟਿੰਗ ਵੀ ਰੱਖੀ ਗਈ ਹੈ। ਗਿਆਰਾਂ, ਬਾਰਾਂ, ਤੇਰਾਂ ਨੂੰ ਸਾਡੀਆਂ ਪੰਚਾਇਤਾਂ ਨੇ, ਗਿਆਰਾਂ ਨੂੰ ਰਤਨਪੁਰਾ ਸੰਗਰੀਆ, ਬਾਰਾਂ ਨੂੰ ਖਨੌਰੀ, ਤੇਰਾਂ ਨੂੰ ਸ਼ੰਭੂ। ਤੇ ਉਹਨਾਂ ਦੇ ਵਿੱਚ ਅਪੀਲ ਕਰਦੇ ਹਾਂ ਸਾਰੇ ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ, ਆਵਾਮ ਨੂੰ ਵੱਡੀ ਗਿਣਤੀ 'ਚ ਪਹੁੰਚੋ। ਤੇ ਸਰਕਾਰ ਨੂੰ ਵੀ ਚੇਤਾਵਨੀ ਹੈ ਵੀ ਡੱਲੇਵਾਲ ਜੀ ਦੀ ਹਾਲਾਤਾਂ ਜਿਹੜੀ ਉਹਨਾਂ ਨੂੰ ਦੇਖਦੇ ਹੋਏ ਸਾਡੀ ਜਲਦ ਤੋਂ ਜਲਦ ਇਹਨਾਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕੀਤਾ ਜਾਏ। ਚੌਦਾਂ ਤਰੀਕ ਨੂੰ ਆਪਣੀ ਜਿਹੜਾ ਇੱਕ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਕਰਕੇ ਸਾਡੀ ਇਹਨਾਂ ਅੰਦੋਲਨ ਦਾ ਹੱਲ ਕੀਤਾ ਜਾਵੇ।